ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ ਫੈਮਲੀ ਵਲੋਗ ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਕਿਵੇਂ ਹੋ ਤੁਸੀਂ? ਅਸੀਂ ਸਾਰੇ ਬਹੁਤ ਵਧੀਆ ਠੀਕ ਠਾਕ ਹਾਂ ਜੀ। ਬੱਚੇ ਅੱਜ ਘਰੇ ਸੀਗੇ, ਇਹਨਾਂ ਦੇ ਹੋਣ ਵਾਲੇ ਨੇ ਪੇਪਰ, ਬਸ ਦੋ ਚਾਰ ਦਿਨ ਰਹਿ ਗਏ ਪੇਪਰਾਂ ਦੇ ਵਿੱਚ ਤੇ ਇਹਨਾਂ ਨੂੰ ਫ੍ਰੀ ਕਰਤਾ ਬੱਚਿਆਂ ਨੂੰ, ਤੇ ਹੁਣ ਘਰੇ ਪੜ੍ਹਦੇ ਹੁੰਦੇ ਨੇ ਜੀ। ਸ਼ਾਇਦ ਸਮਰ ਨੂੰ ਤਾਂ ਮੈਂ ਕੱਲ੍ਹ ਨੂੰ ਭੇਜ ਹੀ ਦੇਵਾਂ, ਇਹ ਤਾਂ ਘਰੇ ਰਹਿ ਕੇ ਕੀ ਕਰੂਗਾ, ਇਹਦੀ ਤਾਂ ਥਰਡ ਕਲਾਸ ਹੈ ਤੇ ਇਹਨੂੰ ਤਾਂ ਸਕੂਲ 'ਚ ਹੀ ਪੜ੍ਹਾ ਦੇਣਗੇ ਵਧੀਆ। ਤੇ ਮਹਿਕ ਘਰੇ ਰਹਿ ਕੇ ਪੜ੍ਹਦੀ ਹੁੰਦੀ ਹੈ, ਉਹ ਅੱਜ ਤੋਂ ਫ੍ਰੀ ਹੈ। ਉਹ ਕੱਲ੍ਹ ਸੰਡੇ ਸੀਗਾ ਤੇ ਅੱਜ ਮੰਡੇ ਹੈ, ਅੱਜ ਤੋਂ ਉਹ ਫ੍ਰੀ ਹੈ, ਘਰੇ ਹੈ ਅੱਜ। ਤੇ ਚਲੋ ਜੀ, ਬਹੁਤ ਟਾਈਮ ਹੋ ਗਿਆ ਆਪਾਂ ਨੂੰ ਵਲੌਗ ਬਣਾਏ ਹੋਏ ਵਧੀਆ ਜਿਹਾ, ਤੇ ਅੱਜ ਆਪਾਂ ਨਾ ਵਧੀਆ ਜਿਹਾ ਵਲੌਗ ਤਿਆਰ ਕਰਦੇ ਹਾਂ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਚਲੋ ਫਿਰ ਆਪਾਂ ਵਲੌਗ ਸ਼ੁਰੂ ਕਰਦੇ ਹਾਂ ਜੀ। ਚਲੋ ਮੈਂ ਨਾ ਤੁਹਾਨੂੰ ਦਿਖਾਉਣੀ ਆ ਜਿਹੜੇ ਨਾ ਆਲੂ ਲੱਗੇ ਹੋਏ ਸੀਗੇ ਮੂਹਰੇ ਆਪਣੇ ਘਰ ਦੇ, ਤੇ ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਲੂ ਹਨਾ, ਥੋੜ੍ਹੇ ਜਿਹੇ ਆਪਾਂ ਦੋ ਚਾਰ ਆਲੂ ਨਾ ਪੱਟ ਕੇ ਦੇਖਾਂਗੇ, ਦੇਖਾਂਗੇ ਵੀ ਕਿਵੇਂ ਬਣਦੇ, ਕਿਵੇਂ ਨਿਕਲਦੇ ਨੇ। ਮੈਂ ਨਾ ਕਦੇ ਨਹੀਂ ਦੇਖੇ ਹੈਗੇ, ਤੇ ਜ਼ਿਆਦਾ ਨਹੀਂ ਆਪਾਂ ਹਨਾ ਉਹ ਕਰਦੇ, ਬਸ ਥੋੜ੍ਹੇ ਇੱਕ ਦੋ ਕੁ ਉਹ ਕਰਕੇ ਦੇਖਾਂਗੇ ਹਨਾ, ਮੈਂ ਕਦੇ ਦੇਖੇ ਨਹੀਂ ਹੈਗੇ ਕੱਢ ਕੇ। ਤੇ ਚਲੋ ਦੇਖਦੇ ਹਾਂ ਆਪਾਂ। ਆਹ ਦੇਖੋ ਇੰਨੀ ਜਗ੍ਹਾ ਦੇ ਵਿੱਚ ਲੱਗੇ ਹੋਏ ਨੇ ਆਲੂ, ਆਹ ਸਾਰੀ ਜਗ੍ਹਾ। ਇੱਥੋਂ ਆਪਾਂ ਦੇਖਦੇ ਹਾਂ ਪੱਟ ਕੇ ਥੋੜ੍ਹੇ ਜਿਹੇ ਦੋ ਚਾਰ ਕੁ ਬਸ ਸ਼ੌਂਕ ਨੂੰ ਹਨਾ, ਆਪਾਂ ਕਿਸੇ ਦੀ ਫਸਲ ਨਹੀਂ ਖਰਾਬ ਕਰਦੇ, ਬਸ ਸ਼ੌਂਕ ਨੂੰ ਦੋ ਚਾਰ ਕੁ ਪੱਟਾਂਗੇ। ਦੇਖਦੀ ਹਾਂ ਕਿੱਥੋਂ ਕੁ ਪੱਟੀਏ, ਇੱਥੋਂ ਪੱਟੀਏ। ਓਏ ਦੇਖਦੇ ਹਾਂ ਇੱਥੋਂ ਕਿਵੇਂ ਪੱਟਦੇ ਹੁੰਦੇ ਨੇ, ਮੈਨੂੰ ਤਾਂ ਪਤਾ ਵੀ ਨਹੀਂ। ਆਹ ਦੇ ਹਾਏ ਆਲੂ ਕਿੰਨਾ ਸੋਹਣਾ ਦੇਖੋ, ਐਂ ਪਿਆ ਸੀ ਉੱਪਰ। ਇੱਕ ਆਹ ਪਿਆ ਨਿੱਕੂ ਜਿਹਾ, ਇੱਕ ਆਹ ਪਿਆ, ਆਹ ਦੇਖੋ ਲੈ ਹਨਾ ਕਿੰਨੇ ਸੋਹਣੇ ਲੱਗਦੇ ਨੇ। ਆਹ ਦੇਖੋ ਕਿੰਨੇ ਵਧੀਆ ਲੱਗਦੇ ਨੇ ਆਲੂ ਨਿਕਲਦੇ ਹਨਾ। ਬਸ ਜ਼ਿਆਦਾ ਨਹੀਂ ਪੱਟਦੇ ਹਨਾ, ਜ਼ਿਆਦਾ ਨਹੀਂ ਕੱਢਦੇ ਆਪਾਂ, ਅਗਲੇ ਦਾ ਨੁਕਸਾਨ ਹੋ ਜਾਊਗਾ ਹਨਾ। ਇੱਥੇ ਦੱਬ ਦਿੰਦੇ ਆ।
ਚਲ ਕੋਈ ਨਾ, ਹੁਣ ਕੀ ਪਤਾ ਦੱਬ ਕੇ ਹਨਾ, ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਹੈਗਾ, ਖਰਾਬ ਖਰੂਬ ਹੀ ਨਾ ਹੋ ਜਾਣ। ਚੱਲ ਚਾਰ ਪੰਜ ਆਲੂ ਲੈ ਜਾਂਦੇ ਆਪਾਂ। ਨਾ ਭਾਈ, ਅਗਲੇ ਦੀ ਫਸਲ ਨਹੀਂ ਖਰਾਬ ਕਰਦੇ ਆਪਾਂ। ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਅਸੀਂ ਵੀਡੀਓ ਬਣਾਈ ਸੀਗੀ, ਤੁਹਾਡੇ ਅਸੀਂ ਚਾਰ ਪੰਜ ਆਲੂ ਪੱਟ ਕੇ ਦਿਖਾਏ ਸੀਗੇ, ਹਨਾ। ਚਲੋ, ਕਿੰਨੇ ਵਧੀਆ ਲੱਗਦੇ ਨੇ ਨਾ, ਦੇਖੋ। ਉਹ ਸਾਰੇ ਨਾ ਉੱਤੋਂ ਉੱਤੋਂ ਉਹ ਜਿਹੜੇ ਪੱਤੇ ਹੁੰਦੇ ਨੇ, ਉਹ ਉਹਨਾਂ ਨੇ ਪਰੇ ਕਰਤੇ ਪੱਟ ਕੇ, ਤੇ ਹੁਣ ਵਿੱਚੋਂ ਮੈਨੂੰ ਲੱਗਦਾ ਆਲੂ ਕੱਢਣਗੇ, ਚੁਗਣਗੇ ਆਲੂ। ਇਹ ਆ ਦੇਖੋ, ਮੈਂ ਪਹਿਲੀ ਵਾਰੀ ਆਲੂ ਪੱਟੇ ਨੇ। ਚੁਗਣੇ ਕਹਿੰਦੇ ਹੁੰਦੇ ਨੇ ਕਿ ਪੱਟਣੇ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਕਹਿਣ ਨੂੰ ਤਾਂ ਜੀ ਜੱਟਾਂ ਦੀਆਂ ਕੁੜੀਆਂ, ਪਰ ਨਾ ਅਸੀਂ ਕਦੇ ਖੇਤੀ ਦਾ ਕੰਮ ਕਰਿਆ ਨਹੀਂ ਹੈਗਾ ਇੰਨਾ। ਮੇਰੇ ਪਾਪਾ ਪਹਿਲਾਂ ਜੋਬ ਕਰਦੇ ਹੁੰਦੇ ਸੀਗੇ, ਅਸੀਂ ਉੱਥੇ ਹੀ ਸ਼ਹਿਰ 'ਚ ਹੀ ਰਹਿੰਦੇ ਹੁੰਦੇ ਸੀ। ਜਦੋਂ ਫਿਰ ਪੜ੍ਹਾਈ ਪੂਰੀ ਹੋਈ, ਜਦੋਂ ਅਸੀਂ ਪਿੰਡ ਗਏ, ਬਸ ਸਾਲ ਕੁ ਬਾਅਦ ਹੀ ਮੇਰਾ ਵਿਆਹ ਹੋ ਗਿਆ। ਇੱਥੇ ਆਏ, ਇੱਥੇ ਵੀ ਸ਼ਹਿਰ 'ਚ ਹੀ ਸੀਗੇ। ਡਾਕਟਰ ਸਾਹਿਬ ਆਪਦੀ ਡਾਕਟਰੀ ਕਰਦੇ ਸੀ, ਮੰਮੀ ਡੈਡੀ ਹੁੰਦੇ ਸੀ, ਬਸ ਉਹੀ ਮਾੜਾ ਮੋਟਾ ਘਰ ਜੋਗੀ ਕਰ ਲੈਂਦੇ ਹੁੰਦੇ ਸੀਗੇ। ਅਸੀਂ ਨਾ ਤਿੰਨ ਦਰਾਣੇ ਜਠਾਣੀਆਂ, ਮੈਨੂੰ ਹੀ ਬਹੁਤ ਘੱਟ ਪਤਾ ਫਸਲ ਬਾਰੇ। ਮੇਰੇ ਜਿਹੜੇ ਦੋ ਦੀਦੀਆਂ ਨੇ ਦੂਜੀਆਂ, ਉਹਨਾਂ ਨੂੰ ਪਤਾ ਕਾਫੀ। ਹੁਣ ਉਹ ਮੈਨੂੰ ਕਹਿੰਦੇ ਤੂੰ ਖੇਤ 'ਚ ਆ ਗਈ ਹੁਣ, ਕਹਿੰਦੇ ਹੁਣ ਤੂੰ ਮਤਲਬ ਦੇਖਿਆ ਕਰ ਸਾਰਾ, ਹਨਾ, ਹੁਣ ਤੈਨੂੰ ਪਤਾ ਲੱਗੂਗਾ ਵੀ ਸਾਰੀ ਚੀਜ਼, ਕਹਿੰਦੇ ਘਰੇ ਲਾ ਕੇ ਰੱਖਿਆ ਕਰੋ ਸਬਜ਼ੀਆਂ ਸੁਬਜ਼ੀਆਂ। ਮੈਂ ਕਿਹਾ ਦੀਦੀ ਸਬਜ਼ੀਆਂ ਦਾ ਤਾਂ ਪਤਾ ਨਹੀਂ, ਧਨੀਏ ਧੁਣਿਆ ਧਨੀਆ ਵਗੈਰਾ ਹਨਾ, ਹੋਰ ਨਿੱਕੀ ਮੋਟੀ ਚੀਜ਼ ਉਹ ਮੈਂ ਜ਼ਰੂਰ ਲਾ ਲਿਆ ਕਰੂੰਗੀ। ਅਤੇ ਮੈਂ ਕਿਹਾ ਵੀ ਇੰਨਾ ਪਤਾ ਨਹੀਂ ਹੈਗਾ, ਜਦੋਂ ਆਪਾਂ ਕਿਸੇ ਕੰਮ 'ਚ ਪਏ ਨਾ ਨਾ ਹੋਈਏ ਜੀ, ਉਨਾ ਪਤਾ ਨਹੀਂ ਲੱਗਦਾ, ਹੈ ਨਾ। ਅਤੇ ਡਾਕਟਰ ਸਾਹਿਬ ਸੀਗੇ, ਉਹ ਡਾਕਟਰੀ 'ਚ ਰਹੇ ਨੇ, ਅਤੇ ਅਸੀਂ ਬਸ ਘਰੇ ਹੁੰਦੇ ਸੀਗੇ, ਘਰ ਦਾ ਕੰਮ ਕਰ ਲੈਂਦੇ ਸੀ, ਅਤੇ ਮੈਂ ਬਾਕੀ ਉਹਦਾ ਪਾਰਲਰ ਦਾ ਕਰਦੀ ਹੁੰਦੀ ਸੀਗੀ। ਬਸ ਖੇਤੀ ਕੰਨੀ ਕਦੇ ਹੋਈ ਨਹੀਂ। ਵੈਸੇ ਤਾਂ ਮੇਰੇ ਚਾਚੇ ਹੁਰੀ ਸਾਰੇ ਉਹ ਖੇਤੀ ਕਰਦੇ ਨੇ ਪਿੰਡ ਸਾਡੇ। ਜੇ ਗਏ ਨਾ, ਮੈਂ ਤੁਹਾਨੂੰ ਸਾਡੇ ਪਿੰਡ ਵੀ ਦਿਖਾਊਂਗੀ ਅਤੇ ਸਾਰਿਆਂ ਨਾਲ ਮਿਲਾਉਂਗੀ, ਮੰਮੀ ਨਾਲ, ਡੈਡੀ ਨਾਲ, ਹੈ ਨਾ। ਜੇ ਭਰਾ ਘਰੇ ਹੋਇਆ, ਭਰਾ ਨਾਲ ਵੀ ਮਿਲਾਉਂਗੀ। ਅਤੇ ਚਲੋ ਆਪਾਂ ਦੇਖਦੇ ਹਾਂ ਆਲੇ ਦੁਆਲੇ ਦਾ ਵਿਊ ਹੋਰ। ਆਹ ਦੇਖੋ ਜੀ, ਇਹ ਹੈਗੀ ਗੋਭੀ ਸਰੋਂ ਖੜੀ, ਦੇਖੋ ਫੁੱਲ ਆ ਗਏ ਉੱਤੇ ਹੁਣ। ਉਹ ਮਹਿਕ ਫਿਰਦੀ ਆ। ਆਹ ਆਪਣਾ ਘਰ ਹੈ ਜੀ, ਦੇਖੋ ਦੇਖੋ।
ਇੱਥੇ ਨਾ ਦੀਦੀ ਹੋਰਾਂ ਨੇ ਮਟਰ ਵੀ ਲਾਏ ਸੀਗੇ, ਦਿਖਾਵਾਂ, ਥੋੜ੍ਹੇ ਜਿਹੇ ਲਾਏ ਸੀਗੇ ਬਸ। ਬਾਕੀ ਤਾਂ ਇਹਦੇ ਵਿੱਚ ਗੋਭੀ ਸਰੋਂ ਉੱਧਰ ਲੱਗੇ ਹੋਏ ਨੇ, ਉੱਧਰ ਹੈਗੀ ਜਗ੍ਹਾ। ਇੱਥੇ ਦੇਖਿਓ, ਆ ਦੇਖੋ ਫਲੀਆਂ ਮਟਰ ਦੀਆਂ, ਆਹ ਦੇਖੋ ਦੇਖੋ। ਆ ਹੈਗਾ ਜੀ ਆਪਣੇ ਆਲੇ ਦੁਆਲੇ ਦਾ ਵਿਊ। ਦੇਖੋ, ਆਹ ਸਾਨੂੰ ਐਡੀ ਵੱਡੀ ਪਹੀ ਆ, ਦੇਖੋ ਇਹ ਪਹੀ ਸਾਨੂੰ ਨਾ ਇੱਧਰੋਂ ਆਏ ਸਿੱਧਾ ਜਾ ਕੇ ਫਿਰ ਇੱਧਰ ਆਏ ਮੁੜ ਕੇ ਫਿਰ ਬੱਸ ਸਟੈਂਡ ਜਾਣਾ ਪੈਂਦਾ। ਜ਼ਿਆਦਾ ਦੂਰ ਨਹੀਂ ਹੈਗਾ, ਤੁਰ ਕੇ ਵੀ ਵਗ ਜਾਂਦੇ ਹਾਂ, ਪੰਜ ਕੁ ਮਿੰਟ ਦਾ ਰਾਹ ਹੈ। ਦੇਖੋ ਇੱਕ ਇੱਧਰ ਆ ਮੋਟਰ, ਅਸੀਂ ਅਸੀਂ ਦੇਖੋ ਤਾਂ ਉਹ ਦੇਖੋ, ਹਾਏ ਕੁਛ ਲੜ ਨਾ ਜਾਵੇ, ਡਰ ਵੀ ਲੱਗਦਾ। ਉਹ ਦੇਖੋ, ਦੇਖ ਲਿਆ ਜੀ ਆਪਣਾ ਆਲਾ ਦੁਆਲਾ ਘਰ ਦਾ, ਬਹੁਤ ਜੀ ਲੱਗਦਾ ਉਰੇ। ਹੁਣ ਗਰਮੀ 'ਚ ਬਹੁਤ ਜੀ ਲੱਗਿਆ ਕਰੂਗਾ। ਆ ਦੇਖੋ ਆਪਣੇ ਪਿੱਛੇ ਮੋਟਰ ਹੈ ਨਾ, ਆ ਦੇਖੋ ਆਹ ਆਪਣੀ ਮੋਟਰ ਆ ਚੁਬੱਚਾ, ਤੇ ਇੱਥੇ ਗਰਮੀ 'ਚ ਬੱਚੇ ਮੌਜ ਕਰਿਆ ਕਰਨਗੇ। ਉਰੇ ਨਾ ਆਪਣੇ ਜ਼ਿਆਦਾਤਰ ਕੋਈ ਆਉਂਦਾ ਜਾਂਦਾ ਨਹੀਂ ਹੈਗਾ। ਮੌਜਾਂ ਨਾਲ ਜਦੋਂ ਮੋਟਰ ਚੱਲਿਆ ਕਰੂਗੀ ਨਾ, ਸਮਰ ਕਹਿੰਦਾ ਮੰਮਾ ਮੈਂ ਤਾਂ ਰੋਜ਼ ਨਹਾਇਆ ਕਰੂੰਗਾ ਮੋਟਰ 'ਤੇ। ਮੈਂ ਕਿਹਾ ਚੰਗਾ ਨਹਾ ਲਿਆ ਕਰੀਂ। ਇੱਕ ਤੁਹਾਨੂੰ ਹੋਰ ਗੱਲ ਦੱਸਾਂ ਜੀ, ਆਪਣੇ ਨਾ ਘਰ ਦੇ ਉੱਤੇ ਬਿਜਲੀ ਡਿੱਗ ਗਈ ਸੀਗੀ, ਅਤੇ ਜਿਹੜੇ ਆ ਮੀਂਹ ਤੋਂ ਪਹਿਲਾਂ ਮੀਂਹ ਪਏ ਨੇ ਨਾ, ਹੋ ਗਏ ਮੈਨੂੰ ਲੱਗਦਾ ਪੰਦਰਾਂ ਦਿਨਾਂ ਦਾ, ਪੰਦਰਾਂ ਵੀਹ ਦਿਨ ਹੋ ਗਏ, ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕੀ ਕਿਉਂਕਿ ਉਦੋਂ ਨਾ ਉਸ ਟਾਈਮ ਅਸੀਂ ਸਾਰਾ ਟੱਬਰ ਹੀ ਬਿਮਾਰ ਹੋਇਆ ਪਿਆ ਸੀ। ਸਮਰ ਬਹੁਤ ਜ਼ਿਆਦਾ ਬਿਮਾਰ ਸੀ, ਮਹਿਕ ਬਿਮਾਰ ਸੀ, ਮੇਰੇ ਤੋਂ ਵਲੋਗ ਨਹੀਂ ਬਣੇ ਹੈਗੇ, ਵਲੋਗ ਨਹੀਂ ਸ਼ੂਟ ਹੋਏ, ਅਤੇ ਮੈਂ ਤੁਹਾਨੂੰ ਅੱਜ ਦੱਸਦੀ ਹਾਂ। ਅਤੇ ਬੱਦਲ ਸੀਗਾ, ਮੀਂਹ ਵੀ ਬਸ ਪੰਜ ਕੁ ਮਿੰਟ ਹੀ ਆਇਆ ਸੀ, ਕੋਈ ਖਾਸ ਮੀਂਹ ਵੀ ਨਹੀਂ ਆਇਆ ਸੀਗਾ, ਹੈ ਨਾ। ਅਤੇ ਆਹ ਜਿਹੜਾ ਆਪਣਾ ਟਰਾਂਸਫਾਰਮ ਹੈ ਨਾ, ਦੇਖੋ ਆਹ ਟਰਾਂਸਫਾਰਮ ਦੀਂਦਾ, ਇਹਦੇ ਉੱਤੇ ਨਾ ਬਿਜਲੀ ਡਿੱਗੀ ਕੜਾਕ ਕਰਕੇ, ਇੰਨਾ ਖੜਕਾ ਹੋਇਆ। ਡਾਕਟਰ ਸਾਹਿਬ ਬਸ ਇੱਥੋਂ ਮੋਟਰਸਾਈਕਲ ਲੈ ਕੇ ਅੰਦਰ ਹੀ ਗਏ ਸੀਗੇ, ਅਤੇ ਅਸੀਂ ਵੀ ਰਸੋਈ ਦੇ ਵਿੱਚੋਂ, ਅਤੇ ਮੈਂ ਅਤੇ ਮਹਿਕ ਜਾ ਕੇ ਬੈੱਡ 'ਤੇ ਬੈਠੀਆਂ ਸੀ ਬਸ ਨਾਲ ਦੀ ਨਾਲ। ਅਸੀਂ ਕਿਹਾ ਵੀ ਉਹ ਬੰਬ ਕਿੱਥੋਂ ਫਟ ਗਿਆ, ਹੈ ਨਾ, ਇੰਨਾ ਜ਼ਿਆਦਾ ਖੜਕਾ ਹੋਇਆ। ਅਤੇ ਫਿਰ ਸਾਨੂੰ ਕੁਛ ਨਾ ਪਤਾ ਲੱਗੇ ਵੀ ਕੀ ਹੋ ਗਿਆ ਹੈ ਨਾ, ਇੰਨੇ ਖੜਕਾ ਵੀ ਕਦੇ ਦੇਖਿਆ ਵੀ ਨਹੀਂ ਸੀਗਾ ਇਹੋ ਜਿਹਾ ਕੁਛ। ਅਤੇ ਫਿਰ ਪਤਾ ਲੱਗਿਆ ਸਾਨੂੰ ਜਦੋਂ ਮਤਲਬ ਲਾਈਟ ਚਲੀ ਗਈ ਹੈ ਨਾ, ਹਨੇਰ ਘੁੱਪ ਹੋ ਗਿਆ, ਸ਼ਾਮ ਦਾ ਟਾਈਮ ਸੀਗਾ, ਅਤੇ ਸਾਨੂੰ ਐਂ ਲੱਗੀ ਜਾਵੇ ਵੀ ਕੋਈ ਨਾ ਕੋਈ ਚੀਜ਼ ਨਾ ਟੁੱਟ ਕੇ ਡਿੱਗੀ ਆ ਅਤੇ ਵੀ ਅੰਦਰੋਂ ਸਾਡੇ। ਅਤੇ ਫਿਰ ਅਸੀਂ ਫਟਾਫਟ ਕੀ ਕਰਿਆ, ਸਾਰੇ ਪਲੱਗ ਕੱਢਤੇ। ਮੈਨੂੰ ਐਂ ਹੋ ਗਿਆ, ਮੈਂ ਕਿਹਾ ਕਿਤੇ ਬਿਜਲੀ ਤਾਂ ਨਹੀਂ ਡਿੱਗੀ ਜਿਹੜਾ ਇੰਨਾ ਖੜਕਾ ਹੋਇਆ। ਅਸੀਂ ਸਾਰੇ ਪਲੱਗ ਕੱਢਤੇ, ਟੀ ਵੀ ਦਾ ਪਲੱਗ, ਫਰਿੱਜ ਦਾ ਪਲੱਗ, ਸਾਰੀਆਂ ਸੁੱਚਾਂ ਬੰਦ ਕਰਤੀਆਂ ਅਸੀਂ। ਅਤੇ ਜਦੋਂ ਅਸੀਂ ਫਿਰ ਗੌਰ ਕਰੀ ਹੈ ਨਾ, ਦੇਖਿਆ, ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜੀ ਬਿਜਲੀ ਸੀ ਨਾ ਉਹ ਟਰਾਂਸਫਾਰਮ ਦੇ ਉੱਤੇ ਡਿੱਗ ਕੇ ਉਹ ਨਾ ਆਪਣੀ ਰਸੋਈ ਵਿੱਚ ਦੀ ਜਾ ਕੇ ਸੁੱਚ ਵਿੱਚ ਦੀ ਨਿਕਲੀ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹਨੇ ਸੁੱਚ ਵੀ ਪੱਟ ਕੇ ਸਿੱਟਤੀ ਅਤੇ ਕਾਲੀ ਹੋ ਗਈ ਸੁੱਚ ਵਿੱਚੋਂ ਬਿਲਕੁਲ। ਅਤੇ ਰੱਬ ਨੇ ਰੱਖਤਾ ਜੀ ਉੱਦਣ। ਅਤੇ ਆਪਣੇ ਗੇਟ ਗੂਟ ਨਹੀਂ ਲੱਗੇ ਹੋਏ ਸੀਗੇ ਉਦੋਂ, ਗੇਟ ਆਪਣੇ ਹੁਣੀ ਲੱਗੇ ਨੇਗੇ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੰਦਰ ਜਾ ਕੇ ਵੀ ਆਪਣੀ ਨਾ ਕਿਵੇਂ ਹੈ ਨਾ ਸੁੱਚ ਦੇ ਵਿੱਚੋਂ ਬਿਜਲੀ ਨਿਕਲੀ ਆ ਕੱਢ ਕੇ। ਮੈਂ ਤੁਹਾਡੇ ਨਾਲ ਕਈ ਦਿਨਾਂ ਦੀ ਫਿਰਦੀ ਹਾਂ ਗੱਲ ਕਰਨ ਨੂੰ ਵੀ ਮੈਂ ਕਿਹਾ ਮੈਂ ਦੱਸੂੰਗੀ ਹੈ ਨਾ, ਅਤੇ ਬਸ ਕੁਛ ਪਹਿਲਾਂ ਵਲੋਗ ਨਹੀਂ ਬਣੇ ਅਤੇ ਫਿਰ ਨਾ ਮੇਰੇ ਯਾਦ ਨਹੀਂ ਰਿਹਾ ਇੱਕ ਦੋ ਵਲੋਗ ਜਦੋਂ ਆਪਾਂ ਬਣਾਏ ਨੇ, ਅਤੇ ਉਦੋਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਚਾਰ ਦਿਨ ਬਾਅਦ ਤਾਂ ਆਪਣੇ ਉਹ ਲੱਗਿਆ ਸੀਗਾ ਟਰਾਂਸਫਾਰਮ, ਬਿਜਲੀ ਵਾਲੇ ਲੈ ਗਏ ਸੀਗੇ ਲਾ ਕੇ, ਅਤੇ ਆਪਣੇ ਪੂਰੇ ਚਾਰ ਦਿਨ ਬਾਅਦ ਉਹ ਟਰਾਂਸਫਾਰਮ ਲਾ ਕੇ ਗਏ ਸੀਗੇ, ਮੱਚ ਗਿਆ ਸੀਗਾ ਬਿਲਕੁਲ ਹੀ। ਅਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਆ ਅੰਦਰ ਵੀ ਆਪਣੇ ਕਿੱਥੋਂ ਦੀ ਬਿਜਲੀ ਨਿਕਲੀ ਆ। ਦੇਖੋ ਜੀ, ਆਪਣੇ ਨਾ ਇੱਥੋਂ ਦੀ ਬਿਜਲੀ ਨਿਕਲੀ ਆ, ਆਹ ਸੁੱਚ ਵਿੱਚ ਦੀ। ਆਹ ਦੇਖੋ, ਸਾਰੀ ਕਾਲੀ ਹੋਈ ਪਈ ਆ। ਇਹ ਸੁੱਚ ਸਾਰੀ ਤੋੜ ਕੇ ਬਾਹਰ ਸਿੱਟਤੀ ਸੀਗੀ ਬਿਜਲੀ ਨੇ। ਇੱਥੋਂ ਦੀ ਐਂ ਬੰਬ ਫਟਿਆ ਸੀ ਜਿਵੇਂ ਨਾ ਕੋਈ ਵੱਡਾ ਦੀਵਾਲੀ ਵੇਲੇ ਬੰਬ ਫਟਦਾ ਹੁੰਦਾ, ਅਤੇ ਇੰਨਾ ਜ਼ਿਆਦਾ ਖੜਕਾ ਹੋਇਆ ਸੀਗਾ। ਬਸ ਪਰਮਾਤਮਾ ਨੇ ਰੱਖਤਾ ਜੀ ਉੱਦਣ ਤਾਂ ਆਪਾਂ ਨੂੰ, ਅਤੇ ਬਹੁਤ ਜ਼ਿਆਦਾ ਆਪਣਾ ਨੁਕਸਾਨ ਹੋ ਜਾਣਾ ਸੀ ਨਹੀਂ ਤਾਂ। ਅਤੇ ਦੋ ਤਾਂ ਆਪਣੀਆਂ ਕੰਸੀਲਡਾਂ ਜਿਹੜੀਆਂ ਉੱਪਰ ਕੰਸੀਲਡ ਲਾਈਟਾਂ ਹੁੰਦੀਆਂ ਨੇ, ਦੋ ਤਾਂ ਉਹ, ਮੰਮੀ ਦਾ ਫੋਨ ਆਈ ਜਾਂਦਾ, ਚਲੋ ਫੇਰ ਗੱਲ ਕਰਦੇ ਹਾਂ। ਕੰਸੀਲਡਾਂ ਹੁੰਦੀਆਂ ਨੇ ਦੋ ਤਾਂ ਉਹ ਆਪਣੇ ਡਰਾਇੰਗ ਰੂਮ ਦੀਆਂ ਸੜ ਗਈਆਂ ਅਤੇ ਬਾਥਰੂਮ ਦੀਆਂ ਕੰਸੀਲਡਾਂ ਸੜ ਗਈਆਂ, ਬਾਕੀ ਬੱਚਤ ਰਹਿ ਗਈ ਜੀ। ਅਸੀਂ ਦੇਖਿਆ ਫਿਰ ਸਾਰੇ ਕਿਤੇ ਬਿਜਲੀ ਵਾਲਿਆਂ ਨੂੰ ਬੁਲਾਇਆ, ਉਹ ਕਹਿੰਦੇ ਵੀ ਤੁਹਾਡੇ ਟਰਾਂਸਫਾਰਮ ਦੇ ਉੱਤੇ ਬਿਜਲੀ ਡਿੱਗ ਕੇ ਫੇਰ ਅੰਦਰ ਗਈ ਆ। ਅਤੇ ਬਸ ਬਚਾਅ ਰਹਿ ਗਿਆ, ਪਰਮਾਤਮਾ ਨੇ ਹੱਥ ਦੇ ਕੇ ਰੱਖਤਾ। ਹੁਣ ਨਾ ਆਪਾਂ ਜਦੋਂ ਮਿਸਤਰੀ ਲਾਵਾਂਗੇ, ਆਪਾਂ ਅਰਥ ਜ਼ਰੂਰ ਕਰਵਾਵਾਂਗੇ। ਮੈਂ ਵੀ ਤੁਹਾਨੂੰ ਇਹ ਕਹਿੰਦੀ ਹਾਂ ਜੀ ਵੀ ਆਪਦੇ ਘਰ, ਜਿਹਦੇ ਘਰ ਇਕੱਲੇ ਨੇ, ਖਾਸ ਕਰਕੇ ਖੇਤਾਂ 'ਚ ਪਾਏ ਹੋਏ ਨੇ, ਚਾਹੇ ਇਕੱਲੇ ਨੇ ਚਾਹੇ ਊਂ ਖੇਤਾਂ 'ਚ ਨੇ ਹੈ ਨਾ, ਤੁਸੀਂ ਅਰਥ ਜ਼ਰੂਰ ਕਰਵਾਓ ਭੈਣ ਬਣ ਕੇ ਹੈ ਨਾ। ਅਤੇ ਵੀ ਤੁਸੀਂ ਇਹ ਆਪਦੀ ਕਦੇ ਅਣਗੌਲੀ ਨਾ ਕਰੋ। ਆਪਾਂ ਘਰਾਂ ਦੇ ਉੱਤੇ ਕਿੰਨਾ ਕਿੰਨਾ ਪੈਸਾ ਲਾ ਦਿੰਦੇ ਹਾਂ, ਪਰ ਆਪਾਂ ਅਸਮਾਨੀ ਬਿਜਲੀ ਦਾ ਮੁਕਾਬਲਾ ਨਹੀਂ ਕਰ ਸਕਦੇ ਹੈਗੇ। ਅਤੇ ਤੁਸੀਂ ਅਰਥ ਜ਼ਰੂਰ ਕਰਵਾਓ ਹੈ ਨਾ, ਜੇ ਆਪਾਂ ਆਪਣੀ ਸੇਫਟੀ ਦੇ ਆਪਾਂ ਉਹ ਆ ਹੈ ਨਾ, ਵੀ ਆਪਾਂ ਨੂੰ ਆਪਣੀ ਸੇਫਟੀ ਵੀ ਬਹੁਤ ਜ਼ਰੂਰੀ ਹੈ। ਬਹੁਤ ਸੋਚਣਾ ਚਾਹੀਦਾ ਆਪਾਂ ਨੂੰ ਇਹ ਗੱਲ ਵਾਸਤੇ, ਕਿਉਂਕਿ ਆਪਾਂ ਲੱਖਾਂ ਰੁਪਇਆ ਘਰਾਂ ਦੇ ਉੱਤੇ ਲਾ ਦਿੰਦੇ ਹਾਂ ਅਤੇ ਛੋਟੀ ਜਿਹੀ ਗੱਲ ਪਿੱਛੇ ਅਤੇ ਆਪਾਂ ਕਈ ਦੇਖੇ ਨੇ ਮੈਂ ਮਾਰ ਖਾ ਜਾਂਦੇ ਨੇ। ਅਸੀਂ ਕਰਾਉਣਾ ਸੀ ਅਰਥ, ਸਾਨੂੰ ਅੰਦਰ ਤਾਂ ਆਪਣੇ ਸਾਰੇ ਅਰਥ ਹੋਇਆ ਹੋਇਆ, ਬਸ ਬਾਹਰ ਉਹਨਾਂ ਨੇ ਉਹ ਕਹਿੰਦੇ ਵੀ ਬਾਹਰ ਕਰਨਾ ਸੀਗਾ, ਕਿਉਂਕਿ ਬਾਹਰ ਆਪਣੇ ਤਾਂ ਰਹਿ ਗਿਆ, ਹਲੇ ਵਿਹੜੇ ਦਾ ਕੰਮ ਆਪਣਾ ਪਿਆ ਹੈ ਨਾ, ਕੋਠੇ ਵਗੈਰਾ ਦਾ ਹਲੇ ਆਪਣਾ ਕੰਮ ਬਹੁਤ ਪਿਆ। ਅਤੇ ਹੁਣ ਆਪਾਂ ਬਿਲਕੁਲ ਵੀ ਅਣਗੌਲੀ ਨਹੀਂ ਕਰਨੀ ਹੈਗੀ, ਅਰਥ ਜ਼ਰੂਰ ਕਰਵਾਵਾਂਗੇ ਜੀ। ਅਤੇ ਤੁਸੀਂ ਵੀ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਨਹੀਂ ਅਰਥ ਕਰਵਾਇਆ ਹੈ ਨਾ, ਤੁਸੀਂ ਜ਼ਰੂਰ ਕਰਵਾ ਲਓ। ਅੱਵਲ ਤਾਂ ਅੱਜ ਕੱਲ੍ਹ ਮਤਲਬ ਸਾਰੇ ਹੀ ਸਾਰਿਆਂ ਨੂੰ ਪਤਾ ਇਹ ਚੀਜ਼ ਬਾਰੇ, ਅਤੇ ਜਿਨ੍ਹਾਂ ਨੂੰ ਨਹੀਂ ਪਤਾ ਜੀ ਉਹ ਜ਼ਰੂਰ ਕਰਵਾਓ ਹੈ ਨਾ। ਅਤੇ ਅਰਥ ਆਪਾਂ ਨੂੰ ਬਹੁਤ ਜ਼ਰੂਰੀ ਆ ਕਰਵਾਉਣਾ ਨਾ। ਉੱਦਣ ਜਿੱਦਾਂ ਜਿਵੇਂ ਨਾ ਬਿਜਲੀ ਉਰੇ ਡਿੱਗੀ ਸੀਗੀ, ਕੋਈ ਵੀ ਨੁਕਸਾਨ ਹੋ ਸਕਦਾ ਸੀਗਾ। ਅਤੇ ਚਲੋ ਜੀ, ਵਾਹਿਗੁਰੂ ਨੇ ਰੱਖਤਾ ਸਭ ਕੁਛ ਵਧੀਆ, ਚੰਗੇ ਭਲੇ ਆ ਜੀ ਆਪਾਂ, ਬੱਚੇ ਵੀ ਠੀਕ ਠਾਕ ਨੇ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੀ ਜੀਭ ਫਿਸਲ ਜਾਂਦੀ ਹੈ ਚੈਨਲ ਚੈਨਲ ਕਹਿੰਦੀ ਕਹਿੰਦੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਚਲੋ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਹੈ ਨਾ, ਵੀਡੀਓ ਨੂੰ ਫੁੱਲ ਦੇਖਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।